ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਖ ਲਿਏ ਤਿਨ ਰਖਨਹਾਰ, ਸਭ ਬਿਆਦ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭੈ ਸਹਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭੈ ਸਹਾਈ। ਦੁਖ ਭੰਜਨੀ ਸਾਹਿਬ। ਗੌੜੀ ਮਹਲਾ ਪੰਜਵਾਂ ਮੌਜ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਏ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਕਰ ਘਟ ਵਸੇ ਪਾਰ ਬ੍ਰਹਮ, ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੀਰ ਨ ਆਵਈ, ਰਸਨਾ ਹਰ ਗੁਣ ਗਾਉ। ਸੇਵਾ ਸੁਰਤ ਨ ਜਾਣੀਆਂ ਨਾ ਜਾਪੇ ਆਰਾਧ, ਓਟ ਤੇਰੀ ਜਗ ਜੀਵਨਾ, ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗਮ ਅਗਾਧ। ਭੈ ਕਿਰਪਾਲ ਗੁਸਾਈਆਂ ਨੱਠੇ ਸੋ ਸੰਤਾਪ, ਤੱਤੀ ਵਾਵ ਨ ਲੱਗਾਈ ਸਤਿਗੁਰ ਰਖੀ ਆਪ। ਗੁਰ ਨਰਾਇਣ ਦੇਉ ਗੁਰ, ਗੁਰ ਸੱਚਾ ਸਿਰਜਣਹਾਰ, ਗੁਰ ਤੁਟੈ ਸਭ ਕੁਛ ਪਾਇਆ। ਜਨ ਨਾਨਕ ਸਭ ਬਲਿਹਾਰੀ। ਗੌੜੀ ਮਹਲਾ ਪੰਜਵਾ। ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਜੀਵਾਈ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਦੀਨੀ ਆਪਣੀ ਸੀਵ ਰਹਾਉ। ਮਿਟ ਗਈ ਚਿੰਤ ਆਪਣੀ ਮਨ ਆਸਾ, ਕਰੀ ਦਿਆ ਸਤਿਗੁਰ ਗੁਣ ਤਾਸਾ। ਦੁਖ ਨਾਠੇ ਸੁਖ ਆਏ ਸਮਾਈ, ਦੁਖ ਨਾਠੇ ਸੁਖ ਆਏ ਸਮਾਈ। ਢੀਲ ਨ ਪਰੀ ਜਾਗੁਰ ਫਰਮਾਈ, ਢੀਲ ਨਾ ਪਰੀ ਜਾਗੁਰ ਫਰਮਾਈ। ਇਸ ਪੁਨੀ ਪੂਰੇ ਗੁਰ ਮਿਲੇ, ਨਾਨਕ ਤੇ ਜਾਣਾ ਸਫਲ ਫਲੇ। ਬਿਲਾਵਲ ਮਹੱਲਾ ਪੰਜਵਾ। ਤਾਪ ਗਏ ਪਾਈ ਪ੍ਰਭ ਸੌਂਤ, ਸੀਤਲ ਪੈ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭੈ ਸੁਹੇਲੇ, ਜਨਮ ਜਨਮ ਕੇ ਵਿਛਰੇ ਮੇਲੇ। ਪ੍ਰਭ ਕਿਰਪਾ ਤੇ ਭੈ ਸੁਹੇਲੇ, ਜਨਮ ਜਨਮ ਕੇ ਵਿਛਰੇ ਮੇਲੇ ਰਹਾਉ।
ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿ ਸੁਭਾਇ ਬੋਲੇ ਹਰ ਬਾਣੀ, ਸਹਿਜ ਸੁਭਾਏ ਬੋਲੇ ਹਰ ਬਾਣੀ। ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ, ਦੂਖ ਦਰਦ ਨਾ ਜਮ ਨੇੜ ਨ ਆਵੈ। ਕਉ ਨਾਨਕ ਜੋ ਹਰ ਗੁਣ ਗਾਵੈ। ਗਉੜੀ ਮਹਲਾ ਪੰਜਵਾ। ਜੇ ਸਿਮਰਤ ਦੂਖ ਸਭ ਜਾਏ, ਨਾਮ ਰਤਨ ਵਸੇ ਮਨ ਆਏ। ਜਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ RAM ਰਸਨ ਵਖਾਣੀ। ਰਹਾਉ। ਇਕ ਬਿਨ ਨਾਹੀ ਦੂਜਾ ਕੋਈ, ਜਾ ਕੇ ਦ੍ਰਿਸ਼ਟ ਸਦਾ ਸੁਖ ਹੋਈ। ਸਾਜਨ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮੈਂ ਲੇਖ। ਰਵ ਰਿਆ ਸਰਬਤ ਸੁਆਮੀ, ਗੁਣ ਗਾਵੈ ਨਾਨਕ ਅੰਤਰ ਜਾਮੀ। ਗਉੜੀ ਮਹੱਲਾ ਪੰਜਵਾ। ਕੋਟ ਬਿਗਨ ਹਿਰੈ ਖਿਨ ਮਾਹੇ, ਹਰ ਹਰ ਕਥਾ ਸਾਧ ਸੰਗ ਸੁਨਾਹੇ। ਪੀਵਤ RAM ਰਸ ਅੰਮ੍ਰਿਤ ਗੁਣ ਜਾਸ, ਜਪ ਹਰ ਚਰਨ ਮਿਟੀ ਖੁਲਤਾ ਰਹਾਉ। ਸਰਬ ਕਲਿਆਣ ਸੁਖ ਸਹਿਜ ਨਿਧਾਨ, ਜਾ ਕੇ ਹਿਰਦੈ ਵਸੇ ਭਗਵਾਨ। ਔਖਦ ਮੰਤਰ ਤੰਤ ਸਭ ਵਿਸਾਰ, ਕਰਨੇ ਹਾਰ ਦੇ ਮੈਂ ਧਾਰ। ਤਜ ਸਭ ਪਰਮ ਭਜੋ ਪਰ ਬ੍ਰਹਮ, ਕਉ ਨਾਨਕ ਟਲ ਇਹ ਧਰਮ। ਗਉੜੀ ਮਹਲਾ ਪੰਜਵਾ। ਸ਼ਾਂਤ ਭਈ ਗੁਰ ਗੋਬਿੰਦ ਪਾਈ, ਤਾਪ ਬਿਨਸੇ ਮੇਰੇ ਭਾਈ ਰਹਾਉ। RAM ਨਾਮ ਨਿਤ ਰਸਨ ਵਖਾਨ, ਬਿਨਸੇ ਰੋਗ ਭੈ ਕਲਿਆਣ। ਪਾਰ ਬ੍ਰਹਮ ਗੁਣ ਅਗਮ ਵਿਚਾਰ, ਸਾਧੂ ਸੰਗਮ ਹੈ ਨਿਸਤਾਰ। ਨਿਰਮਲ ਗੁਣ ਗਾਵ ਨਿਤ ਨੀਤ, ਗਈ ਬਿਆਦ ਉਬਰੇ ਜਨ ਮੀਤ। ਮਨ ਬਚ ਕਰਮ ਪ੍ਰਭ ਆਪਣਾ ਧਿਆਏ, ਨਾਨਕ ਦਾਸ ਤੇਰੀ ਸਰਨਾਈ। ਮਨ ਬਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਨਾਈ। ਗਉੜੀ ਮਹੱਲਾ ਪੰਜਵਾ। ਨੇਤਰ ਪ੍ਰਗਾਸ ਕੀਆ ਗੁਰਦੇਵਾ, ਭਰਮ ਗੈ ਪੂਰਨ ਭਈ ਸੀਵ। ਰਹਾਉ। ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾਧਾਰੀ। ਨਾਨਕ ਦਾਸ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਗਉੜੀ ਮਹੱਲਾ ਪੰਜਵਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸੰਗੁਰ ਤੁਮਰੇ ਕਾਜ ਸਵਾਰੀ। ਥਿਰ ਘਰ ਬੈਸੋ ਹਰ ਜਨ ਪਿਆਰੇ, ਸੰਗੁਰ ਤੁਮਰੇ ਕਾਜ ਸਵਾਰੀ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੀ। ਬਾਦਸ਼ਾਹ ਸ਼ਾਹ ਸਾਵਸ ਕਰ ਦੀਨੇ, ਅੰਮ੍ਰਿਤ ਨਾਮ ਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗ ਮਿਲ ਕੀਨੋ ਦਾਨ।
ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਗਉੜੀ ਮਹੱਲਾ ਪੰਜਵਾ। ਰਾਖ ਪਿਤਾ ਪ੍ਰਭ ਮੇਰੀ, ਮੋਇ ਨਿਰਗੁਣ ਸਾਗੁਣ ਤੇਰੀ। ਰਹਾਉ। ਪੰਚ ਵਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੀ। ਖੇਲ ਕਰੇ ਅਰੇ ਬਹੁ ਸੰਤਾਵਈ, ਆਇਓ ਸਰਨ ਤੁਹਾਰੀ। ਕਰ ਕਰ ਹਾਰਿਓ ਅਨਕ ਬੋ ਭਾਂਤੀ, ਛੋਡੇ ਕਤੋ ਨਾਹੀ। ਏਕ ਬਾਸਨ ਤਾ ਕੀ ਓਟਾ, ਸਾ ਸੰਗ ਮਿਟ ਜਾਹੀ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਸੰਤੀ ਸੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਜੀਤ ਲੈ ਓਏ ਮਾਂ ਬਿਖਾਦੀ ਸੈ ਸੁਹੇਲੀ ਬਾਣੀ। ਕਉ ਨਾਨਕ ਮਨ ਭਇਆ ਪ੍ਰਗਾਸਾ, ਪਾਇਆ ਪਾ ਨਿਰਬਾਣੀ। ਬਿਲਾਵਲ ਮਹੱਲਾ ਪੰਜਵਾ। ਸਰਬ ਕਲਿਆਣ ਕੀਏ ਗੁਰਦੇਵ, ਸੇਵਕ ਆਪਣੀ ਲਾਇਓ ਸੀਵਾ। ਬਿਗਨ ਲਾਗੇ ਜਪ ਲਖ ਭੀਵਾ, ਤਤ ਪੁਨੀਤ ਪਈ ਗੁਣ ਗਾਈ। ਦੁਰਤ ਗਿਆ ਹਰਿ ਨਾਮ ਤੇ ਆਈ। ਰਹਾਉ। ਸਭਨੀ ਥਾਈ ਰਵਿਆ ਆਪੁ, ਆਜੁਗਾ ਜਾ ਕਾ ਵਡ ਪ੍ਰਤਾਪ। ਗੁਰ ਪ੍ਰਸਾਦ ਨਾ ਹੋਇ ਸੰਤਾਪ, ਗੁਰ ਕੇ ਚਰਨ ਲਗੇ ਮਨ ਮੀਠੇ। ਨਿਰਵਿਘਨ ਹੋਇ ਸਭ ਥਾਈ ਉਠੇ। ਸਭ ਸੁਖ ਪਾਇ ਸੰਗ ਤੁਠੇ, ਪਾਰ ਬ੍ਰਹਮ ਪ੍ਰਭ ਹੈ ਰਖਵਾਲੇ। ਜਿੱਥੈ ਕਿਥੈ ਦਿਸੈ ਨਾਲੇ, ਨਾਨਕ ਦਾਸ ਖਸਮ ਪ੍ਰਤਪਾਲੇ। ਬਿਲਾਵਲ ਮਹੱਲਾ ਪੰਜਵਾ। ਚਰਨ ਕਮਲ ਪ੍ਰਭ ਹਿਰਦੈ ਧਿਆਈ, ਰੋਗ ਗਏ ਸਗਲੇ ਸੁਖ ਪਾਈ। ਗੁਰ ਦੁਖ ਕਾਟਿਆ ਦੀਨੋ ਦਾਨ, ਸਫਲ ਜਨਮ ਜੀਵਨ ਪਰਮਾਨ। ਰਹਾਉ। ਆਕਥ ਕਥਾ ਅੰਮ੍ਰਿਤ ਪ੍ਰਭਾਣੀ, ਕਉ ਨਾਨਕ ਜੀਵੈ ਗਿਆਨੀ। ਬਿਲਾਵਲ ਮਹੱਲਾ ਪੰਜਵਾ। ਸਾਂਤ ਪਾਈ ਗੁਰ ਸਤਿਗੁਰ ਪੂਰੇ, ਸੋ ਓਜੇ ਬਾਜੀ ਅਨਹਦ ਤੂਰੇ। ਰਹਾਉ। ਤਾਪ ਸੰਤਾਪ ਬਿਨਾਸੀ, ਹਰਿ ਸਿਮਰਤ ਕਿਲਬਿਖ ਸਭ ਨਾਸੀ। ਅਨੰਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਬਿਲਾਵਲ ਮਹੱਲਾ ਪੰਜਵਾ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ। ਸਾਜਨਾ ਹੋਏ ਕਿਰਪਾਲਾ, ਵਿਗਸੇ ਸਭ ਪਰਿਵਾਰਿਆ। ਕਾਰ ਸਤਿਗੁਰ ਆਪ ਸਵਾਰਿਆ, ਵੱਡੀ ਆਰਜਾ ਹਰ ਗੋਬਿੰਦ ਕੀ। ਸੂਖ ਮੰਗਲ ਕਲਿਆਣ ਵਿਚਾਰਿਆ। ਰਹਾਉ। ਵਨ ਤ੍ਰਿ ਭਵਨ ਹਰਿਆ ਹੋਏ, ਸਗਲੇ ਜੀ ਸਦਾਰਿਆ। ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ। ਬਿਲਾਵਲ ਮਹੱਲਾ ਪੰਜਵਾ।
ਰੋਗ ਗਿਆ ਪ੍ਰਭ ਆਪ ਗਵਾਇਆ, ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾਉ। ਰਜ ਰਜ ਭੋਜਨ ਖਾ ਮੇਰੇ ਭਾਈ, ਅੰਮ੍ਰਿਤ ਨਾਮ ਰਿਦ ਮਾਹਿ ਸਿਆਈ। ਨਾਨਕ ਗੁਰ ਪੂਰੇ ਸਰਨਾਈ, ਜਨ ਆਪਣੇ ਨਾਮ ਕੀ ਪੈਜ ਰਖਾਈ। ਬਿਲਾਵਲ ਮਹੱਲਾ ਪੰਜਵਾ। ਤਾਉ ਸੰਤਾਪ ਲੈ ਗਏ ਬਿਨਸੇ ਤੇ ਰੋਗਾ, ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾਉ। ਸਰਬ ਸੁਖਾ ਤੇਰੀ ਮੰਡਲੀ, ਤੇਰਾ ਮਨ ਤਨ ਅਰੋਗ, ਗੁਣ ਗਾਹੋ ਨਿਤ RAM ਕੇ ਇਹ ਔਖਦ ਜੋਗ। ਆਇ ਬਸੋ ਕਰ ਦੇਸ ਮਹਿ ਇਹ ਭਲੇ ਸੰਜੋਗ, ਨਾਨਕ ਪ੍ਰਭ ਪ੍ਰਸੰਨ ਭੈ ਰਹਿ ਗਏ ਬਿਯੋਗ। ਬਿਲਾਵਲ ਮਹੱਲਾ ਪੰਜਵਾ। ਬੰਧਨ ਕਾਟਿਆ ਪ੍ਰਭ ਹੁਆ ਕਿਰਪਾਲ, ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲ। ਗੁਰ ਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗ, ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ। ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ, ਸਾਧ ਸੰਗ ਮਨ ਤਨ ਹਿਤੈ ਫਿਰੈ ਦੂਖ ਨ ਜਾਪੈ। ਹਰ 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 ਜਾਪੀਐ ਅੰਤਰ ਲਿਵ ਲਾਈ, ਕਿਲਵਿਖ ਉਤਰੈ ਸੋਧ ਹੋਏ ਸਾਧੂ ਸਰਨਾਈ। ਸੁਨਤਾ ਜਪਤ ਹਰਿ ਨਾਮ ਜਸ, ਤਾ ਕੀ ਦੂਰ ਬਿਲਾਈ। ਮਹਾ ਮੰਤਰ ਨਾਨਕ ਕਥੈ ਹਰ ਕੀ ਗੁਣ ਗਾਈ। ਬਿਲਾਵਲ ਮਹੱਲਾ ਪੰਜਵਾ। ਹਰ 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 ਰਾਧੀਐ ਹੋਈਏ ਆਰੋਗ, ਰਾਮਚੰਦ ਕੀ ਲਸ਼ਟਿਕਾ ਜਿਨ ਮਾਰਿਆ ਰੋਗ ਰਹਾਉ। ਗੁਰ ਪੂਰਾ ਹਰ ਜਾਪੀਐ ਨਿਰਕੀਤੇ ਭੋਗ, ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ। ਜਿਸ ਸਿਮਰਤ ਸੁਖ ਪਾਈਐ ਬਿਨਸੀ ਬਿਯੋਗ। ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਜੋਗ। ਰਾਗ ਬਿਲਾਵਲ ਮਹੱਲਾ ਪੰਜਵਾ ਦੇ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਔਰ ਉਪਾ ਸਭ ਤਿਆਗਿਆ, ਦਾਰੂ ਨਾਮ ਲਿਆ ਤਾ ਪਾਉ ਸਾ ਮਿਟੇ ਰੋਗ, ਸੀਤਲ ਮਨ ਭਇਓ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ, ਰਾਖਨ ਹਾਰੇ ਰਾਖਿਆ ਆਪਣੀ ਕਰ ਮਿਆ ਰਹਾਉ। ਬਾਂਹ ਪਕੜ ਪ੍ਰਭ ਕਾਢਿਆ, ਕੀਨਾ ਆਪਣੇ ਆਉ, ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆਉ। ਬਿਲਾਵਲ ਮਹੱਲਾ ਪੰਜਵਾ। ਰੋਗ ਮਿਟਾਇਆ ਆਪ ਪ੍ਰਭ ਉਪਜੈ ਸੋ ਸੌਂਤੋ, ਵਡ ਪ੍ਰਤਾਪ ਆਚਰਜ ਰੂਪ ਹਰ ਕੀਨੀ ਦਾਤ।
ਗੁਰ ਗੋਬਿੰਦ ਕਿਰਪਾ ਕਰੀ ਰਾਖਿਆ ਮੀਰਾ ਬਾਈ। ਹਮ ਤਿਸ ਕੀ ਸਰਨਾਗਤੀ ਜੋ ਸਦਾ ਸਹਾਈ ਰਹਾਉ। ਬਿਰਥੀ ਕਦ ਨ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸੀ। ਬਿਲਾਵਲ ਮਹਲਾ ਪੰਜਵਾ। ਤਾਤੀ ਵਾਵ ਨ ਲੱਗਈ ਪਾਰ ਬ੍ਰਹਮ ਸਰਨਾਈ, ਚੌਕਿਰਦ ਹਮਾਰੀ RAM ਕਾ ਦੁਖ ਲਗੇ ਨ ਪਾਈ। ਸਤਿਗੁਰ ਪੂਰਾ ਭੇਟਿਆ ਜਨ ਬੰਤ ਬਨਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ ਰਹਾਉ। ਰਾਖ ਲਿਏ ਤਿਨ ਰਖਨ ਹਾਰ ਸਭ ਬਿਆਦ ਮਿਟਾਈ, ਕਉ ਨਾਨਕ ਕਿਰਪਾ ਭਈ ਪ੍ਰਭ ਭੈ ਸਹਾਈ। ਬਿਲਾਵਲ ਮਹੱਲਾ ਪੰਜਵਾ। ਆਪਣੇ ਬਾਲਕਾ ਰਖਿਆ ਨ ਪਾਰ ਬ੍ਰਹਮ ਗੁਰਦੇਵਾ, ਸੁਖ ਸਾਂਤ ਸਹਿਜ ਆਨੰਦ ਭਈ ਪੂਰਨ ਭਈ ਸੇਵਾ ਰਹਾਉ। ਭਜਨਾ ਕੀ ਬੇਨਤੀ ਸੁਣੀ ਪ੍ਰਭ ਆਪ, ਰੋਗ ਮਿਟਾਇ ਜਿਵਾਲਨ ਜਾ ਕਾ ਵਡ ਪ੍ਰਤਾਪ। ਦੁਖ ਹਮਾਰੇ ਬਖਸ਼ਨ ਆਪਣੀ ਕਲਦਾਰੀ, ਮਨ ਬਾਂਛਤ ਫਲ ਦਿੱਤੇ ਨਾਨਕ ਬਲਿਹਾਰੀ। ਬਿਲਾਵਲ ਮਹੱਲਾ ਪੰਜਵਾ। ਤਾਪ ਲਹਾਇਆ ਗੁਰ ਸਿਰਜਨਹਾਰ, ਸਤਿਗੁਰ ਆਪਣੇ ਕੋ ਬਲ ਜਾਈ। ਜਿਨ ਪੈ ਰਖੀ ਸਾਰੇ ਸੰਸਾਰ, ਕਰ ਮਸਤਕ ਧਾਰ ਬਾਲਕ ਰਾਖਾ ਲੀਨੋ, ਪ੍ਰਭ ਅੰਮ੍ਰਿਤ ਨਾਮ ਰਸ ਦੀਨੋ। ਦਾਸ ਕੀ ਲਾਜ ਰਖੇ ਮਿਹਰਬਾਨ, ਗੁਰੂ ਨਾਨਕ ਬੋਲਾਏ ਦਰਗਹਿ ਪਰਵਾਨ। ਬਿਲਾਵਲ ਮਹੱਲਾ ਪੰਜਵਾ। ਤਾਪ ਪਾਪ ਤੇ ਰਾਖੀ ਆਪ, ਸੀਤਲ ਭੈ ਗੁਰ ਚਰਨੀ ਲਾਗੇ। ਰਾਮ ਨਾਮ ਹਿਰਦੈ ਮੈਂ ਜਾਪ ਰਹਾਉ। ਕਰ ਕਿਰਪਾ ਹਸਤ ਪ੍ਰਭ ਦੀਨੈ, ਜਤ ਉਤਾ ਨਵ ਖੰਡ ਪ੍ਰਤਾਪ। ਦੁਖ ਬਿਨਸੇ ਸੁਖ ਅਨੰਦ ਪ੍ਰਵੇਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਦਰਾਪ। ਅਨਾਥ ਕੋ ਨਾਥ ਸੰਤ ਸਮਰੱਥਾ, ਸਭ ਸ੍ਰਿਸ਼ਟ ਕੋ ਮਾਈ ਬਾਪ। ਪਦ ਵਛਲ ਪੈ ਪੰਜਨ ਸੁਆਮੀ, ਗੁਣ ਗਾਵਤ ਨਾਨਕ ਲਾਪ। ਸੋਰਠ ਮਹੱਲਾ ਪੰਜਵਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਨਾ, ਪ੍ਰਗਟੀ ਭਲੇ ਸੰਜੋਗਾ। ਪ੍ਰਭ ਬਾਣੀ ਸਾ ਸੁਭਾਖਿਆ, ਗਾਵ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ ਰਹਾਉ। ਸਾਚਾ ਸਾਹਿਬ ਮਿਤ ਵਡਾਈ, ਭਗਤ ਵਛਲਾ ਦਿਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਧ ਪ੍ਰਿਤਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚਾ, ਸਰਵੇਲਾ ਮੁਖ ਪਾਵਉ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਗੁਣਿਤ ਗਾਵਾਉ। ਸੁਣੀ ਅਰਦਾਸ ਸੁਆਮੀ ਮੀਰੈ, ਸਰਬ ਕਲਾ ਬਣਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸੋਰਠ ਮਹੱਲਾ ਪੰਜਵਾ।
ਸੂਖ ਮੰਗਲ ਕਲਿਆਣ ਸਹਿਜਨ ਪ੍ਰਭ ਕੇ ਚਰਨ ਨਿਹਾਰਿਆ, ਰਾਖਨ ਹਾਰੇ ਰਾਖਿਓ ਬਾਰ ਕੋ, ਸਤਿਗੁਰ ਤਾਪ ਉਤਾਰਿਆ। ਉਬਰੇ ਸਤਿਗੁਰ ਕੀ ਸਰਨਾਈ, ਜਾ ਕੀ ਸੇਵ ਨ ਬਿਰਥੀ ਜਾਈ। ਰਹਾਉ। ਕਰ ਮੈਂ ਸੂਖ ਬਾਹਰ ਫਨ ਸੁਖਾ, ਪ੍ਰਭ ਆਪਣੇ ਭੈ ਦਿਆਲਾ। ਨਾਨਕ ਬਿਘਨ ਨ ਲਾਗੈ ਕੋ, ਮੇਰਾ ਪ੍ਰਭ ਹੁਆ ਕਿਰਪਾਲਾ। ਸੋਰਠ ਮਹੱਲਾ ਪੰਜਵਾ। ਗਏ ਕਲੇਸ਼ ਰੋਗ ਸਭ ਨਾਸੀ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਅਰਾਧੋ ਸੁਆਮੀ, ਪੂਰਨ ਕਾਲ ਹਮਾਰੀ। ਹਰਿ ਜੀਉ ਤੂੰ ਸੁਖ ਸੰਪਤ ਰਾਸ, ਰਾਖ ਲਿਓ ਭਾਇ ਮੇਰੇ ਕੋ। ਪ੍ਰਭ ਆਗੇ ਅਰਦਾਸ। ਰਹਾਉ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲਾ ਦੇਸਾ। ਸੋਰਠ ਮਹੱਲਾ ਪੰਜਵਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗ ਗੁਰ ਬਚਨੀ ਮਨ ਇੱਛੇ ਫਲ ਪਾਇਆ। ਮੇਰਾ ਗੁਰ ਪੂਰਾ ਸੁ ਦਾਤਾ, ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਰਹਾਉ। ਆਨੰਦ ਮਨੋ ਮੰਗਲ ਗੁਣ ਗਾਵੋ, ਗੁਰੂ ਨਾਨਕ ਭੈ ਦਿਆਲਾ। ਜੈ ਜੈਕਾਰ ਭੈ ਜੈ ਪੀਤਰੇ, ਹੋਆ ਪਾਰ ਬ੍ਰਹਮ ਰਖਵਾਲਾ। ਸੋਰਠ ਮਹੱਲਾ ਪੰਜਵਾ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ RAM ਕੀ ਰਖਵਾਲੀ, ਸੂ ਸਹਿਜ ਆਨੰਦ ਗੁਣ ਗਾਵੋ। ਮਨ ਤਨ ਦੇਹ ਸੁਖਾਲੀ। ਰਹਾਉ। ਪਤਿਤ ਉਤਾਰਨ ਸਤਿਗੁਰ ਮੇਰਾ, ਮੈਂ ਤਿਸ ਕਾ ਭਰਵਾਸਾ। ਬਖਸ਼ ਲੈ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਸੋਰਠ ਮਹੱਲਾ ਪੰਜਵਾ। ਬਖਸ਼ਾ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਨੀ ਉਬਰੇ ਕਾਜ ਸਗਲ ਸਵਾਰੀ। ਹਰ ਜਨ ਸਿਮਰਿਆ ਨਾਮ ਆਧਾਰੀ, ਤਾਪ ਉਤਾਰਿਆ ਸਤਿਗੁਰ ਪੂਰੇ, ਆਪਣੀ ਕਿਰਪਾ ਧਾਰੀ। ਰਹਾਉ। ਸਦਾ ਆਨੰਦ ਕਰੇ ਮੇਰੀ ਪਿਆਰੀ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਦ ਭਾਖਿਆ। ਸੋਰਠ ਮਹੱਲਾ ਪੰਜਵਾ। ਭੈ ਕਿਰਪਾ ਸੁਆਮੀ ਮੇਰੇ ਤੇ ਸਾਚੇ ਦਰਬਾਰ। ਸਤਿਗੁਰ ਤਾਪ ਗਵਾਇਆ ਪਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮੈ ਕੀਓ ਹਟ ਤਾਰ। ਹਰ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ। ਦੁਖ ਕਿਲਬਿਖ ਕਾਟਨ ਹਾਰ ਰਹਾਉ। ਤਿਸ ਕੀ ਸਰਨੀ ਉਬਰੇ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾ ਸਮਰੈ ਸੋ ਪਾਈ। ਸੱਚੈ ਸੱਚੀ ਸੋਏ। ਨਾਨਕ ਪ੍ਰਭੁ ਧਿਆਈਐ ਪਾਈ, ਮਨ ਤਨ ਸੀਤਲ ਹੋਏ। ਸੋਰਠ ਮਹੱਲਾ ਪੰਜਵਾ। ਸੰਤੋ ਹਰ ਹਰ ਨਾਮ ਧਿਆਏ, ਸੁਖ ਸਾਗਰ ਪ੍ਰਭ ਵਿਸਰੋ ਨਾਹੀ। ਮਨ ਚਿੰਦਿਆੜਾ ਫਲ ਪਾਈ ਰਹਾਉ। ਸਤਿਗੁਰ ਪੂਰੇ ਤਾਪ ਗਵਾਇਆ, ਆਪਣੀ ਕਿਰਪਾ ਧਾਰੀ। ਪਾਰ ਬ੍ਰਹਮ ਪ੍ਰਭ ਭੈ ਦਿਆਲਾ, ਦੁਖ ਮਿਟਿਆ ਸਭ ਪਰਵਾਰੀ। ਸਰਬ ਨਿਧਾਨ ਮੰਗਲ ਰਸ ਰੂਪਾ, ਹਰ ਕਾ ਨਾਮ ਆਧਾਰੂ। ਨਾਨਕ ਪਤ ਰਾਖੀ ਪਰਮੇਸ਼ਰ, ਉਧਰਿਆ ਸਭ ਸੰਸਾਰੋ। ਸੋਰਠ ਮਹੱਲਾ ਪੰਜਵਾ। ਮੇਰਾ ਸਤਿਗੁਰ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਦੇ ਰਾਖਿਆ, ਹਰ ਗੋਬਿੰਦ ਨਵਾਂ ਨਿਰੂਆ ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ, ਸਾਧ ਸੰਗਤ ਤੇ ਸਫਲ ਪਾਈ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੁਇ ਸਵਾਰੇ, ਹਮਰਾ ਗੁਣ ਅਵਗੁਣ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਸੋਰਠ ਮਹੱਲਾ ਪੰਜਵਾ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਸਹਾਈ। ਆਪਣੇ ਸੇਵਕ ਆਪੇ ਰਖੈ, ਪੂਰਨ ਭਈ ਬਡਾਈ। ਪਾਰ ਬ੍ਰਹਮ ਪੂਰਾ ਮੇਰਾ ਨਾਲ, ਗੁਰ ਊਰੈ ਪੂਰੀ ਸਭ ਰਾਖੀ, ਹੋਈ ਸਰਬ ਦਿਆਲਾਉ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਊਰੈ ਪੂਰੀ ਸਭ ਰਾਖੀ, ਹੋਈ ਸਰਬ ਦਿਆਲ। ਰਹਾਉ। ਅਨੰਦਨ ਨਾਨਕ ਨਾਮ ਧਿਆਈ, ਜੀ ਪ੍ਰਾਨ ਕਾ ਦਾਤਾ, ਆਪਣੇ ਦਾਸ ਕੋ ਕੰਠ ਲਾਈ, ਰਾਖੈ ਜਿਉ ਬਾਰਕ ਪਿਤ ਮਾਤਾ। ਸੋਰਠ ਮਹੱਲਾ ਪੰਜਵਾ। ਠਾਨ ਪਾਈ ਕਰਤਾਰੇ, ਤਾ ਛੋੜ ਗਿਆ ਪਰਵਾਰੀ। ਠਾਨ ਪਾਈ ਕਰਤਾਰੀ, ਤਾ ਛੋੜ ਗਿਆ ਪਰਵਾਰੀ। ਗੁਰ ਪੂਰੈ ਹੈ ਰਾਖੀ, ਸਨ ਸਚੇ ਕੀ ਟਾਕੀ। ਪਰਮੇਸ਼ਰ ਆਪ ਹੁਆ ਰਖਵਾਲਾ, ਸਾਂਸ ਹੈ ਸੁਖ ਖਿਨ ਮੈਂ ਉਪਜੇ। ਮਨ ਹੋਆ ਸਦਾ ਸੁਖਾਲਾ ਰਹਾਉ। ਹਰ ਹਰ ਨਾਮ ਦੀਓ ਦਾਰੂ, ਤਿਨ ਸਗਲਾ ਰੋਗ ਬਿਦਾਰੂ। ਆਪਣੀ ਕਿਰਪਾ ਧਾਰੀ, ਤਿਨ ਸਗਲੀ ਬਾਤ ਸਵਾਰੀ।
ਪ੍ਰਭ ਆਪਣਾ ਬਿਰਦ ਸਮਾਰਿਆ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਗੁਰ ਕਾ ਸ਼ਬਦ ਭਇਓ ਸਾਖੀ, ਤਿਨੈ ਸਗਲੀ ਲਾਜ ਰਾਖੀ। ਬੁਲਾਇਆ ਬੋਲੀ ਤੇਰਾ, ਤੂੰ ਸਾਹਿਬ ਗੁਣੀ ਗਹੀਰਾ। ਜਬ ਨਾਨਕ ਨਾਮ ਸਤ ਸਾਖੀ, ਆਪਣੇ ਦਾਸ ਕੀ ਪੈਜ ਰਾਖੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਆਰਾਧੇ ਕਾਜ ਸਗਲੇ ਸਾਧੇ। ਗੁਰ ਪੂਰਾ ਆਰਾਧੇ ਕਾਰਜ ਸਗਲੇ ਸਾਧੇ। ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ। ਸੰਤੋ ਰਾਮ ਜਸੋ ਪਾਇਆ, ਸੰਤ ਅਸਥਾਨ ਵਸੇ ਸੋ ਸਹਿਜੇ। ਸਗਲੇ ਦੁਖ ਮਿਟਾਇਆ ਰਹਾਉ। ਗੁਰ ਪੂਰੇ ਕੀ ਬਾਣੀ ਪਾਰ ਮਨ ਬਾਣੀ। ਨਾਨਕ ਦਾਸ ਵਖਾਣੀ ਨਿਰਮਲ ਅਕਥ ਖਾਣੀ। ਨਾਨਕ ਦਾਸ ਵਖਾਣੀ ਨਿਰਮਲ ਅਕਥ ਕਹਾਣੀ।